ਮੈਂ ਅਨਿਲ ਭਾਰਦਵਾਜ, ਜਿਲ੍ਹਾ ਕਾਰਜਕਾਰਨੀ ਸਦੱਸਿਆ, ਭਾਰਤੀ ਜਨਤਾ ਪਾਰਟੀ। ਮੈਂ ਆਪਣੀ ਭਾਰਤੀ ਜਨਤਾ ਪਾਰਟੀ ਔਰ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ, ਗੁਰਪੁਰਬ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਮੈਂ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਇਸ ਚੈਨਲ ਦੇ ਰਾਹੀਂ ਕਿ ਵੀ ਦੀਵਾਲੀ ਦੀ ਖਰੀਦ ਅਸੀਂ ਆਪਣੇ ਹਿੰਦੁਸਤਾਨੀ ਕਲਚਰ, ਹਿੰਦੁਸਤਾਨੀ ਲੋਕ ਜਿਹੜੇ ਕਿ ਦੀਵਾਲੀ ਦੀ ਹੈਂਡਮੇਡ ਚੀਜ਼ਾਂ ਬਣਾ ਰਹੇ ਹੈ, ਉਹਨਾਂ ਤੋਂ ਕਰੀਏ। ਚਾਈਨੀਜ਼ ਚੀਜ਼ਾਂ, ਬਾਹਰਲੀਆਂ ਚੀਜ਼ਾਂ ਅਸੀਂ ਅਵੋਇਡ ਕਰੀਏ ਔਰ ਵਧੀਆ ਮਿਲ ਜੁਲ ਕੇ ਇਹ ਤਿਉਹਾਰ ਦਾ ਮਹੋਤਸਵ ਇੰਜੋਏ ਕਰੀਏ। ਮੈਂ ਇੱਕ ਆਪਣੀ ਯੁਵਾ ਪੀੜ੍ਹੀ, ਆਪਣੇ ਦੋਸਤਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਵੀ ਅੱਜ ਕੱਲ੍ਹ ਜੋ ਸਾਡੇ Punjab ਦਾ ਮਾਹੌਲ ਹੋਇਆ ਹੋਇਆ ਹੈ, ਸਰਕਾਰਾਂ ਦੀ ਗਲਤੀ ਕਰਕੇ ਕਹਿ ਲਈਏ, ਜਿੱਦਾਂ ਮਰਜ਼ੀ ਤੁਸੀਂ ਸਮਝ ਲਓ, ਕਿ ਵੀ ਜੋ ਨਸ਼ੇ ਦੇ ਦਲਦਲ ਦੇ ਵਿੱਚ ਸਾਡੀ ਯੁਵਾ ਪੀੜ੍ਹੀ ਨਸ਼ੇ ਦੇ ਦਲਦਲ 'ਚ ਫਸਦੀ ਜਾ ਰਹੀ ਹੈ, ਮੈਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਵੀ ਉਹ ਇਸ ਨਸ਼ੇ ਤੋਂ ਬਾਹਰ ਆਓ ਔਰ ਨਸ਼ੇ ਨੂੰ ਖਤਮ ਕਰੀਏ। ਆਪਾਂ ਆਪਣੇ Punjab ਦੇ ਕਲਚਰ ਨੂੰ ਮੁੜ ਤੋਂ ਨਵਾਂ ਲੈ ਕੇ ਆਈਏ, ਆਪਾਂ ਰੰਗਲਾ Punjab ਬਣਾਈਏ Punjab ਨੂੰ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ। ਇਸ ਤਿਉਹਾਰ ਦੇ ਮਹੋਤਸਵ ਦੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।